ਦੋਸਤੋ, ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਅੱਜ ਅਸੀਂ ਪਟਿਆਲਾ ਵਿਖੇ ਗਏ ਤਾਂ ਵਾਪਸੀ ਵਿੱਚ ਦੇਖਿਆ, ਭਵਾਨੀਗੜ੍ਹ ਤੋਂ ਅੱਗੇ ਸੰਗਰੂਰ ਵੱਲ ਨੂੰ ਦਿੱਲੀ ਜੰਮੂ ਕਟੜਾ ਹਾਈਵੇ ਬਾਈਪਾਸ ਬਣ ਰਿਹਾ ਐਨ ਐਚ ਸੱਤ ਬਠਿੰਡਾ ਚੰਡੀਗੜ੍ਹ 'ਤੇ। ਤੁਹਾਨੂੰ ਉਸ ਦੀਆਂ ਕੁਝ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਜੋ ਵੀ ਕੌਮੀ ਮਾਰਗ ਨੇ ਪੰਜਾਬ ਵਿੱਚ ਦੀ ਨਿਕਲਦੇ ਹੋਏ, ਉਹਨਾਂ 'ਤੇ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਨਾਲ ਮਿਲ ਕੇ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ ਹੈ, ਤਾਂ ਜੋ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਅਤੇ ਸਮੇਂ ਦੀ ਬੱਚਤ ਹੋਵੇ। ਆ ਜੋ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਇਹ ਬਠਿੰਡਾ ਚੰਡੀਗੜ੍ਹ ਐਨ ਐਚ ਸੱਤ ਤੇ ਸੰਗਰੂਰ ਤੋਂ ਅੱਗੇ ਅਤੇ ਭਵਾਨੀਗੜ੍ਹ ਤੋਂ ਪਿੱਛੇ ਦਿੱਲੀ ਤੋਂ ਜੰਮੂ ਕਟੜਾ ਹਾਈਵੇ ਫੋਰ ਲੇਨ ਬਣ ਰਹੀ ਹੈ, ਜਿਸ ਦਾ ਪੰਜਾਬ ਹੀ ਨਹੀਂ ਸਗੋਂ ਨਾਲ ਲੱਗਦੀਆਂ ਸਟੇਟਾਂ ਨੂੰ ਵੀ ਕਾਫੀ ਲਾਭ ਮਿਲੇਗਾ। ਬਹੁਤ ਹੀ ਦਿਲ ਨੂੰ ਛੂਹਣ ਵਾਲੀਆਂ ਤਸਵੀਰਾਂ ਨੇ, ਕਿਉਂਕਿ ਤੁਹਾਨੂੰ ਇਹ ਵੀ ਦੱਸ ਦਈਏ ਕਿ ਕੇਂਦਰ ਸਰਕਾਰ ਵੱਲੋਂ ਲੰਮੇ ਰੂਟਾਂ 'ਤੇ ਸ਼ਾਰਟਕੱਟ ਹਾਈਵੇ ਬਣਾਏ ਜਾ ਰਹੇ ਨੇ। ਤਾਂ ਉੱਥੇ ਜਦੋਂ ਅਸੀਂ ਜੰਮੂ ਕਟੜਾ ਦਿੱਲੀ ਹਾਈਵੇ ਪੁਲ ਥੱਲੇ ਖੜ੍ਹੇ ਤਾਂ ਦਿਲ ਕੀਤਾ ਕਿ ਗੰਨੇ ਦਾ ਜੂਸ ਪੀਤਾ ਜਾਵੇ। ਜਦ ਉਸ ਵੀਰ ਨੂੰ ਗੰਨੇ ਦੇ ਜੂਸ ਬਾਰੇ ਕਿਹਾ ਤਾਂ ਉਸ ਦਾ ਜਦੋਂ ਅਸੀਂ ਜੂਸ ਪੀਤਾ ਤਾਂ ਕਿਆ ਹੀ ਬਾਤਾਂ ਸੀ। ਤੁਹਾਨੂੰ ਵੀ ਦੱਸ ਦਈਏ ਵੀ ਸੰਗਰੂਰ ਤੋਂ ਅੱਗੇ ਅਤੇ ਭਵਾਨੀਗੜ੍ਹ ਤੋਂ ਪਿੱਛੇ ਜਦੋਂ ਤੁਸੀਂ ਫਲਾਈਓਵਰ ਥੱਲੇ ਲੰਘੋਗੇ ਤਾਂ ਪਟਿਆਲਾ ਵੱਲ ਨੂੰ ਜਾਣ ਵਾਲੀ ਸਾਈਡ ਦੇ ਸੱਜੇ ਹੱਥ ਪੁਲ ਥੱਲੇ ਇੱਕ ਭਾਈ ਸਾਹਿਬ ਖੜ੍ਹਦੇ ਨੇ, ਜੋ ਗੰਨੇ ਦਾ ਰਸ ਕੱਢਦੇ ਨੇ। ਇੱਕ ਵਾਰੀ ਉਹਨਾਂ ਕੋਲੇ ਗੰਨੇ ਦਾ ਜੂਸ ਜ਼ਰੂਰ ਪੀ ਕੇ ਦੇਖਿਓ। ਅਸੀਂ ਕੋਈ ਐਡ ਨਹੀਂ ਕਰ ਰਹੇ। ਗੰਨੇ ਦਾ ਜੂਸ ਬਹੁਤ ਹੀ ਟੇਸਟੀ ਬਣਾਇਆ ਉਹਨਾਂ ਨੇ, ਪੁਦੀਨਾ ਵਗੈਰਾ ਪਾ ਕੇ। ਆ ਤੁਹਾਨੂੰ ਮੈਂ ਲਾਈਵ ਵੀਡੀਓ ਦੇ ਵਿੱਚ ਗਲਾਸ ਵਿੱਚ ਪਾਇਆ ਹੋਇਆ ਗੰਨੇ ਦਾ ਜੂਸ ਵੀ ਦਿਖਾ ਰਿਹਾ। ਕਸਮ ਨਾਲ ਬਹੁਤ।